Canada ਕਾਫੀ ਟਾਈਮ ਲਾਇਆ ਮੈਂ। Canada ਲਾ ਕੇ ਤੇ ਇੱਥੇ ਉੱਥੇ ਵੀ ਮਤਲਬ ਜਿਹੜੇ ਆਪਣੇ ਬੱਚੇ ਆ ਜਾਂ ਅਸੀਂ ਆ ਬਜ਼ੁਰਗਾਂ ਜਾਂਦੇ ਆ ਵੀ ਇਹਨਾਂ ਨੂੰ ਕੰਮਕਾਰ ਨਹੀਂ ਇੰਨਾ ਮਿਲਦਾ। ਜੇ ਕੰਮ ਮਿਲਦਾ ਵੀ ਹੈ ਤਾਂ ਕੰਮ ਹੁੰਦਾ ਨਹੀਂ। ਪਰ ਉੱਥੇ ਜਾਣ ਦਾ ਤਾਂ ਮੈਨੂੰ ਐਡਾ ਫਾਇਦਾ ਲੱਗਿਆ ਨਹੀਂ ਵੀ ਇੰਨੇ ਪੈਸੇ ਲਾਓ ਅਤੇ ਫਿਰ ਉੱਥੇ ਜਾ ਕੇ ਧੱਕੇ ਖਾਓ। ਇਹਦੇ ਨਾਲੋਂ ਮੈਂ ਸੋਚਿਆ ਮੈਂ ਆਪਣਾ ਪੰਜਾਬ 'ਚ, ਇੰਡੀਆ 'ਚ ਰਹਿ ਕੇ ਅਤੇ ਆਪਣਾ ਕੰਮ ਸ਼ੁਰੂ ਕਰਾਂ, ਨਾਲ ਹੋਰ ਚਾਰ ਬੱਚਿਆਂ ਨੂੰ ਰੁਜ਼ਗਾਰ, ਮੈਂ ਘੱਟੋ ਘੱਟ ਦੋ ਤਿੰਨ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਅਤੇ ਬੜਾ ਵਧੀਆ ਕੰਮ ਚੱਲ ਰਿਹਾ।
ਕਿੰਨਾ ਟਾਈਮ ਲਾਇਆ ਉੱਥੇ?
ਮੈਂ ਉੱਥੇ ਡੇਢ ਦੋ ਸਾਲ ਲਾਇਆ।
ਡੇਢ ਦੋ ਸਾਲ ਚ ਮੈਨੂੰ ਪਤਾ ਲੱਗ ਗਿਆ ਪੰਜਾਬ ਹੀ ਆਪਣਾ ਬੈਸਟ ਹੈ, ਉਹ ਬਾਹਰ ਨਹੀਂ ਗੱਲ ਬਣ ਰਹੀ ਉਹ ਵਾਲੀ।
ਬਾਹਰ ਨਹੀਂ ਗੱਲ ਬਣ ਰਹੀ ਹੈ। ਮੈਂ ਤਾਂ ਹੁਣ ਬੱਚਿਆਂ 'ਤੇ ਬੜਾ ਤਰਸ ਆਉਂਦਾ ਉੱਥੇ ਜਿਹੜੇ ਬੱਚੇ ਧੱਕੇ ਖਾਂਦੇ ਫਿਰਦੇ, ਕੰਮ ਨਹੀਂ ਮਿਲਦਾ।
ਸਰੋਂ ਦਾ ਸਾਗ, ਮੱਕੀ ਦੀ ਰੋਟੀ ਵਿੱਚ ਥੋੜ੍ਹਾ ਜਿਹਾ ਪਾ ਭਾਜੀ ਵਿੱਚ ਐਡ ਔਨ ਕਰ ਲਈ ਜਾਂ ਰਾਜਮਾ ਚਾਵਲ ਐਡ ਕਰ ਲਏ, ਹਨਾ? ਇਹ ਕਿਵੇਂ ਆਇਆ ਵੀ ਪੰਜਾਬ ਮਿੱਕੀ ਮੱਕੀ ਦੀ ਰੋਟੀ ਰੱਖਣੀ ਰੱਖਣੀ ਹੈ?
ਮੇਰੇ ਬੇਟੀ ਹੈ, ਉਹਨੂੰ ਕਾਫੀ ਸ਼ੌਕ ਹੈ ਇਹਨਾਂ ਚੀਜ਼ਾਂ ਦਾ।
ਜੀ।
ਉਹ ਮੈਨੂੰ ਮਤਲਬ ਗਾਈਡ ਕਰਦੀ ਹੈ ਵੀ ਆਹ ਆਹ ਨਹੀਂ ਚੀਜ਼ ਆਹ ਚੱਲੂਗੀ, ਆਹ ਨਹੀਂ ਆਹ ਚੱਲੂ। ਅਤੇ ਬੜਾ ਵਧੀਆ ਸਾਡਾ ਮਤਲਬ ਚੱਲ ਰਿਹਾ ਕੰਮ ਅਤੇ ਘੱਟੋ ਘੱਟ ਵੀ ਅਸੀਂ ਮਹੀਨੇ ਦਾ ਸੱਤਰ ਅੱਸੀ ਹਜ਼ਾਰ ਰੁਪਇਆ।
Canada ਇੱਥੇ ਹੀ ਆਪਣਾ ਹੁਣ ਤਾਂ।
ਇੱਥੇ Canada ਜੀ।